ਅੱਜ ਜਲੰਧਰ ਪੀਏਪੀ ਕੰਪਲੈਕਸ ਦੇ ਵਿੱਚ ਸਟੇਟ ਲੈਵਲ ਲਾਅ ਐਂਡ ਆਰਡਰ ਰਿਵਿਊ ਮੀਟਿੰਗ ਰੱਖੀ ਗਈ ਸੀ ਜਿਸ ਦੇ ਵਿੱਚ ਲਾਅ ਐਂਡ ਆਰਡਰ ਅਰੇਂਜਮੈਂਟਸ ਇਨ ਦੀ ਐਨਟਾਇਰ ਸਟੇਟ ਐਂਡ ਦੀ ਇੰਟਰਨਲ ਸਿਕਿਉਰਿਟੀ ਸਿਚੁਏਸ਼ਨ ਵਾਸ ਰਿਵਿਊਡ ਸੋ ਐਟ ਦ ਸੇਮ ਟਾਈਮ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਜਿਹੜਾ ਕੰਮ ਹੋ ਰਿਹਾ ਉਸ ਦਾ ਰਿਵਿਊ ਕੀਤਾ ਗਿਆ ਤੇ ਐਸਐਸਪੀਸ ਤੋਂ ਫਿਊਚਰ ਸਟ੍ਰੈਟਜੀਜ਼ ਜਿਹੜੀਆਂ ਉਸ ਤੇ ਬ੍ਰੇਨਸਟਾਰਮਿੰਗ ਕੀਤੀ ਗਈ ਕਿ ਇਸ ਨੂੰ ਕਿਵੇਂ ਹੋਰ ਐਫੈਕਟਿਵ ਤਰੀਕੇ ਨਾਲ ਅੱਗੇ ਲਿਜਾਇਆ ਜਾਵੇ सो रिव्यू सब तो पहले तीन महीने केम होया है ऑन ड्रग लॉ एनफोर्समेंट फ्रंट दैट वॉज रिव्यू डिस्ट्रिक्ट वाइज सो ओवरऑल एक मार्च दो हज़ार पच्ची ऑनवर्ड्स पूरी स्टेट के ते अठ हज़ार तीन ते सौ चौताली एफ आई आर दर्ज हुई इकत्ती मई तक की फिगर है तेरह हज़ार अठत्ती गिरफ्तारियां हुई जिस दे हज़ार छे सौ छियानवे लिस्टिड uh, वेमगलर जिन्होंने बिग फिश डिफाइन करते हैं सीजर पन् सौ छियासी के जी हीरोइन चौदह हज़ार किलो पॉपरी हस्क दो सौ संताली किलो अफीम दो सौ तिरवंजा के जी गांजा ढाई किलो पोकेन वन पॉइंट सिक्स के जी आइस पच्ची लाख सत्तर हज़ार पिल्स कैप्सूल टैबलेट्स रिकवर हुई हैं uh, जिसाइड के केसेज 1085 ਵਿੱਚੋਂ 1085 ਕੇਸਸ ਕਨਵिक्ट ਹੋਏ 1205 ਡਿਸਾਈਡਡ ਕੇਸਸ ਦੇ ਵਿੱਚ ਤੇ ਜਿਹੜੀ ਕਨਵਿਕਸ਼ਨ ਰੇਟ 90% ਤੋਂ ਉੱਪਰ ਰਹੀ ਹੈ ਪੰਜਾਬ ਪੁਲਿਸ ਦੇ ਵਿੱਚ ਇਸ ਹਾਈਐਸਟ ਇਨ ਦਾ ਕੰਟਰੀ ਜਿਹੜੇ ਸਾਡਾ ਸਪੈਸ਼ਲ ਫੋਕਸ ਰਿਹਾ ਹੈਗਾ ਔਨ ਡਿਸਰਪਸ਼ਨ ਆਫ ਹਵਾਲਾ ਨੈਟਵਰਕਸ ਤੇ ਪਹਿਲੇ 3 ਮਹੀਨੇ ਦੇ ਵਿੱਚ 48 ਹਵਾਲਾ ਆਪਰੇਟਰ 10.76 ਕਰੋੜ ਦੀ ਇਲੀਗਲ ਮਨੀ ਦੇ ਨਾਲ ਅਰੈਸਟ ਹੋਏ ਹੈਗੇ ਤੇ ਕਈ ਜਿਹੜੇ ਨੈਟਵਰਕਸ ਹੈਗੇ ਉਹਨਾਂ ਨੂੰ ਬਸਟ ਕੀਤਾ ਗਿਆ ਹੈ ਇਕਨੋਮਿਕ ਇਨਫਰਾਸਟ੍ਰਕਚਰ ਆਫ ਡਰਗ ਟ੍ਰੇਡ ਹੈਸ ਬੀਨ ਅ ਮੇਜਰ ਟਾਰਗੇਟ ਟੋਟਲ 144 ਪ੍ਰੋਪਰਟੀਆਂ ਫ੍ਰੀਜ਼ ਕੀਤੀਆਂ ਗਈ ਅੰਡਰ 68 ਐਫ ਐਨਡੀਪੀਐਸ ਐਕਟ ਜਿਨ੍ਹਾਂ ਦੀ ਵੈਲਿਊ 74.27 ਕਰੋੜ ਹੈ ਇਨ आवर ਆਊਟ ਰੀਚ ਐਂਡ ਅਵੇਅਰਨੈਸ ਪ੍ਰੋਗਰਾਮਸ 756 ਸੰਪਰਕ ਮੀਟਿੰਗਸ ਕੀਤੀਆਂ ਗਈ ਤੇ 8551 ਅਵੇਅਰਨੈਸ ਪ੍ਰੋਗਰਾਮਸ ਹੋਲਡ ਕੀਤੇ ਗਏ ਜਿਹੜਾ ਸੇਫ ਪੰਜਾਬ ਵਟਸਐਪ ਚੈਟਬਾਕਸ ਪੋਰਟਲ ਹੈਗਾ ਉਸ ਤੇ ਸਾਡਾ ਫੋਕਸ ਰਿਹਾ ਹੈਗਾ ਕਿ ਲਿਸਟ ਬੇਸਡ ਐਨਫੋਰਸਮੈਂਟ ਤੋਂ ਇਨਫੋਰਮੇਸ਼ਨ ਬੇਸਡ ਐਨਫੋਰਸਮੈਂਟ ਟੀਵਰਡਸ ਮੂਵ ਕੀਤਾ ਜਾਵੇ ਤੇ ਜਿਹੜੀ ਪਬਲਿਕ ਤੋਂ ਫੀਡਬੈਕ ਆਂਦੀ ਹੈ ਪੁਆਇੰਟਸ ਆਫ ਸੇਲ ਡਰੱਗਸ ਦੀ ਉਹਨਾਂ ਤੇ ਐਕਸ਼ਨ ਲਿਆ ਜਾਵੇ ਸੋ ਟੋਟਲ ਸਾਡੀ ਟਿਪਸ ਜਿਹੜੀ 7635 ਡਰੱਗ ਟਿਪਸ ਰਿਸੀਵ ਹੋਈਆਂ ਸੀ ਜਿਸ ਦੇ ਵਿੱਚ 1596 ਨੂੰ ਐਫ ਆਈ ਆਰ ਚ ਕਨਵਰਟ ਕੀਤਾ ਗਿਆ ਤੇ 1814 ਅਰੈਸਟਾਂ ਹੋਈਆਂ ਜਸਟ ਟੂ ਗਿਵ ਅ ਫਿਗਰ ਜੇ ਸਾਡੀ ਟੋਟਲ 13000 ਅਰੇਸਟਾ ਹੋਈਆਂ ਸੋ 13000 ਵਿੱਚੋਂ 18000 ਅਰੇਸਟਾ ਜਿਹੜੀਆਂ ਉਹ ਡਰੱਗ ਟਿਪਸ ਜਿਹੜੀ ਸਿਟੀਜ਼ਨਸ ਤੋਂ ਸਾਡੇ ਕੋਲ ਜਿਹੜੀ ਇਸ ਵਟਸਐਪ ਚੈਟ ਬਾਕਸ ਤੇ ਆਂਦੀ ਹੈ ਜਿਹੜਾ ਮਾਨਯੋਗ ਸੀਐਮ ਸਾਹਿਬ ਨੇ ਜਿਸ ਦਾ ਇਨੌਗਰੇਸ਼ਨ ਪਿਛਲੇ ਸਾਲ ਕੀਤਾ ਸੀਗਾ ਸਾਡਾ ਫੋਕਸ ਰਿਹਾ ਹੈਗਾ ਕਿ ਡਰੱਗ ਯੂਜ਼ਰਸ ਨੂੰ ਅਸੀਂ ਐਸ ਵਿਕਟਮ ਟਰੀਟ ਕਰਦੇ ਹਾਂ ਤੇ 64 ਏ ਐਨਡੀਪੀਐਸ ਐਕਟ ਦੇ ਅੰਡਰ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਡੀ ਐਡਿਕਸ਼ਨ ਕਰਵਾਇਆ ਜਾਵੇ ਤਾਂ ਕਿ ਉਹ ਮੇਨ ਸਟ੍ਰੀਮ ਦੇ ਵਿੱਚ ਉਹ ਜਿਹੜੇ ਹੈਗੇ ਇੰਟੀਗ੍ਰੇਟ ਹੋ ਸਕਣ ਇਸ ਤਰ੍ਹਾਂ ਦੇ 1121 ਪਰਸਨਸ ਨੂੰ ਡੀ ਐਡਿਕਸ਼ਨ ਕੋਰਟ ਦੇ ਆਰਡਰਸ ਤੋਂ ਉਹਨਾਂ ਨੂੰ ਕਰਾਇਆ ਗਿਆ ਇਸ ਤੋਂ ਇਲਾਵਾ 5786 ਲੋਕਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਤੇ 6483 ਲੋਕਾਂ ਨੂੰ ਓਟ ਸੈਂਟਰਾਂ ਦੇ ਵਿੱਚ ਅ ਟੋਟਲ ਆਫ 13390 ਜਿਹੜੇ ਡਰਗ ਵਿਕਟਿਮਸ ਹੈਗੇ ਉਹਨਾਂ ਨੂੰ ਪੁਲਿਸ ਦੁਆਰਾ ਜਿਹੜਾ ਹੈਗਾ ਡੀ ਐਡਿਕਸ਼ਨ ਸਿਸਟਮ ਦੇ ਵਿੱਚ ਇੰਡੈਕਟ ਕੀਤਾ ਗਿਆ ਜਿਹੜੀ ਸੈਕੰਡ ਲਾਈਨ ਆਫ ਡਿਫਰੈਂਸ ਤੇ ਐਂਟੀ ਡਰੋਨ ਸਿਸਟਮ ਇੰਸਟਾਲ ਕਰਨ ਦਾ ਜਿਹੜਾ ਪੰਜਾਬ ਸਰਕਾਰ ਦਾ ਪੰਜਾਬ ਕੈਬਨਿਟ ਦਾ ਫੈਸਲਾ ਸੀਗਾ ਉਸ ਦੇ ਅੰਤਰਗਤ ਪਬਲਿਕ ਸੈਕਟਰ ਅੰਟਰਟੇਕਿੰਗ ECIL ਨੂੰ ਕੈਬਨਿਟ ਅਪਰੂਵਲ ਤੋਂ ਬਾਅਦ ਨੋ ਐਂਟੀ ਡਰੋਨ ਸਿਸਟਮਸ ਦੇ ਆਰਡਰ ਪਲੇਸ ਕਰਤੇ ਗਏ ਹਨ ਤੇ ਐਕਸਪੈਕਟਿਡ ਡਿਲੀਵਰੀ ਇਜ਼ ਇਨ ਜੁਲਾਈ ਐਂਡ ਅਗਸਟ ਕੀ ਉਹ ਸਿਸਟਮਸ ਜਿਹੜੇ ਸਾਨੂੰ ਮਿਲ ਜਾਣਗੇ ਤੇ ਡਿਪਲੋਏ ਹੋ ਜਾਣਗੇ ਜਿਹੜੀ ਫਿਊਚਰ ਸਟ੍ਰੈਟਜੀ ਜਿਸ ਤੇ ਅੱਜ ਅਸੀਂ ਰਿਵਿਊ ਕੀਤਾ ਸੀਗਾ ਤੇ ਜਿਹੜੀ ਅਸੀਂ ਮੋਰ ਹੋਰ ਲੈਸ ਉਸ ਦੇ ਵਿੱਚ ਹੈਗਾ ਕਿ ਅਸੀਂ ਸਾਰੇ ਏ ਏਜੰਸੀਸ ਤੋਂ ਇੰਟੈਲੀਜੈਂਸ ਤੋਂ ਨਾਰਕੋਟਿਕਸ ਕੰਟਰੋਲ ਬਿਊਰੋ ਐਨਟੀਐਫ ਦੇ ਡਿਸਟ੍ਰਿਕਟ ਦੇ ਐਸਐਸਪੀਸ ਤੇ ਸੀਪੀਸ ਤੋਂ ਇਨਪੁਟਸ ਲੈ ਕੇ ਜਿਹੜੇ ਬੰਦੇ ਐਕਚੁਅਲੀ ਜਿਹੜੇ ਡਰੱਗ ਵੇਚ ਰਹੇ ਹੈਗੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਐਸ ਪਰ ਲਾਅ ਇਹ ਸਾਰਿਆਂ ਨੂੰ ਕਲੀਅਰ ਕੀਤਾ ਗਿਆ ਕਿ ਸਾਡਾ ਕੋਈ ਟਾਰਗੇਟ ਬੇਸਡ ਨਹੀਂ ਹੈ ਨਾ ਅਸੀਂ ਇਹ ਕਹਿੰਦੇ ਹੈਗੇ ਨਾ ਨੋ ਕੋਟਾਸ ਹੈਵ ਬੀਨ 기ਵਨ ਸਾਡਾ ਸਿਰਫ ਸਿਰਫ ਏਮ ਹੈਗਾ ਕਿ ਐਕਚੁਅਲ ਪਰਸਨ ਜਿਹੜਾ ਡਰੱਗ ਵੇਚ ਰਿਹਾ ਹੈਗਾ ਉਸ ਨੂੰ ਗ੍ਰਿਫਤਾਰ ਕੀਤਾ ਜਾਵੇ ਉਸ ਤੇ ਐਸ ਪਰ ਲਾਅ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਡਰੱਗ ਯੂਜ਼ਰਸ ਹੈਗੇ ਜਿਹੜੇ ਵਿਕਟਿਮਸ ਹੈਗੇ ਉਹਨਾਂ ਨੂੰ ਰੀਹੈਬਿਲੀਟੇਟ ਕੀਤਾ ਜਾਵੇ ਤੇ ਸੋਸਾਇਟੀ ਦੇ ਵਿੱਚ ਇੰਟੀਗ੍ਰੇਟ ਕੀਤਾ ਜਾਵੇ ਤੇ ਇੱਕ ਮੇਜਰ ਥਰਸਟ ਰਹੀ ਹੈ ਜਿਵੇਂ ਮੈਂ ਪਹਿਲੇ ਵੀ ਦੱਸਿਆ ਜਿਹੜੀ ਹੈ ਸੇਫ ਪੰਜਾਬ ਹੈਲਪਲਾਈਨ ਹੈ ਇਸ ਨੂੰ ਪੋਪੂਲਰਾਈਜ਼ ਕੀਤਾ ਜਾਏ ਉਹ ਜਾਊਗਾ ਤੇ ਇਸ ਤੋਂ ਮੈਕਸਿਮਮ ਜਿਹੜੀ ਐਫ ਆਈ ਆਰਸ ਦਰਜ ਕੀਤੀਆਂ ਜਾਣਗੀਆਂ 64 ए ਦੇ ਵਿੱਚ ਦੀ ਐਡਿਕਸ਼ਨ ਤੇ ਫੋਕਸ ਰਹੂਗਾ ਇੱਕ ਇੰਪੋਰਟੈਂਟ ਏਰੀਆ ਜਿਹੜਾ ਇਮਰਜ ਹੋ ਰਿਹਾ ਹੈ ਕਿ ਕਾਫੀ ਲੋਕ ਢੇਲ ਤੇ ਬਾਹਰ ਆ ਰਹੇ ਸੋ ਉਹਨਾਂ ਤੇ ਇੱਕ ਕਮਿਊਨਿਟੀ ਨੂੰ ਨਾਲ ਲੈ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਸੋਸਾਇਟੀ ਦੇ ਵਿੱਚ ਇੰਟੀਗ੍ਰੇਟ ਕੀਤਾ ਜਾਵੇ ਕਮਿਊਨਿਟੀ ਬੇਸਡ ਜਿਹੜੇ ਸਾਡੇ ਐਸ ਐਚ ਓਸ ਹੈਗੇ ਸਬ ਇਫੀਸ਼ੀਅੰਟ ਡੀ ਐਸ ਪੀ ਹੈਗੇ ਉਹ ਇਹਨਾਂ ਨਾਲ ਮੀਟਿੰਗਸ ਕਰਨਗੇ ਇਹਨਾਂ ਨੂੰ ਬੁਲਾਉਣਗੇ ਤਾਂ ਕਿ ਇਹਨਾਂ ਦੀ ਐਕਟੀਵਿਟੀਜ਼ ਤੇ ਵੀ ਨਿਗਰਾਨੀ ਰੱਖੀ ਜਾ ਸਕੇ ਜਿਹੜੇ ਇਹਨਾਂ ਚੋਂ ਰਿਪੀਟ ਆਫੈਂਡਰਸ ਹੈਗੇ ਰਿਪੀਟ ਆਫੈਂਡਰਸ ਲਈ ਆਇਰਨ ਫਿਸਟ ਆਫ ਲਾ ਇਸ ਥੇਰ ਜਿਹੜਾ ਵਿਕਟਮ ਹੈਗਾ ਉਸ ਨੂੰ ਰੀਹੈਬਿਲੀਟੇਟ ਕੀਤਾ ਜਾਊਗਾ ਵਿਕਟਮ ਨੂੰ ਜਿਹੜਾ ਹੈਗਾ ਪੂਰਾ ਸਪੋਰਟ ਦਿੱਤਾ ਜਾਊਗਾ ਕਿ ਉਹ ਇਸ ਸਾਈਕਲ ਤੋਂ ਬਾਹਰ ਆ ਸਕੇ ਸੋ ਔਟ ਸੈਂਟਰਸ ਦੇ ਵਿੱਚ ਦੀ ਐਡਿਕਸ਼ਨ ਸੈਂਟਰਸ ਦੇ ਵਿੱਚ ਪੁਲਿਸ ਵੀ ਐਨਕਰੇਜ ਕਰੂਗੀ ਕਿ ਇਹ ਲੋਗ ਐਡਮਿਸ਼ਨਸ ਲੈਣ ਤੇ ਅਸੀਂ ਇਹ ਡਿਸਾਈਡ ਕੀਤਾ ਸੀਗਾ ਕਿ ਸਾਡਾ ਸਾਡੇ ਕੋਲ ਬਹੁਤ ਇਫੈਕਟਿਵ 2019 ਦੇ ਵਿੱਚ ਜਦੋਂ ਮਿਸਟਰ ਨਿਲਾਪ ਕਿਸ਼ੋਰ ਨੇ ਸੈਟਿੰਗ ਹੈ ਉਹ ਪੰਜਾਬ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਸੌਫਟਵੇਅਰ ਅਸੀਂ ਡਿਵਾਈਸ ਕੀਤਾ ਸੀਗਾ ਜਿਹੜਾ ਵਿਚ ਵਾਸ ਦਾ ਫਰਸਟ ਇਨ ਦਾ ਕੰਟਰੀ ਉਸੇ ਦੇ ਪੈਟਰਨ ਤੇ ਅਸੀਂ ਇੱਕ AI बेस्ड ਹਰਾਰਕਲ ਸੌਫਟਵੇਅਰ ਅਸੀਂ ਡਿਜ਼ਾਈਨ ਕਰ ਰਹੇ ਹਾਂ ਜਿਹੜਾ ਕਿ ਐਕਸਕਲੂਸਿਵਲੀ ਐਨਡੀਪੀਐਸ ਐਕਟ ਆਫ ਅਫੈਂਡਰਸ ਤੇ ਫੋਕਸਡ ਹੋਊਗਾ ਤੇ ਉਸਦੇ ਵਿੱਚ ਇੰਟਰੋਗੇਸ਼ਨ ਬੇਸ ਸਾਰੇ ਡਿਸਟ੍ਰਿਕਟਸ ਤੋਂ ਡਾਟਾ ਫੀਡਿੰਗ ਹੋਊਗੀ ਤੇ ਐਟਲੀਸਟ ਮਿਨਿਮਮ ਅਪ ਟੂ 2 ਲੈਵਲਸ ਆਫ ਫਾਰਵਰਡ ਤੇ ਬੈਕਵਰਡ ਲਿੰਕੇਜਸ ਜਦੋਂ ਉਹ ਗ੍ਰਫਤਾਰੀ ਤੋਂ ਬਾਅਦ ਉਹ ਕਿੱਥੋਂ ਡਰੱਗ ਪਿੱਛੋਂ ਲੈ ਕੇ ਆਂਦਾ ਸੀ ਤੇ ਅੱਗੇ ਕਿਸ ਨੂੰ ਦਿੰਦਾ ਸੀ ਉਸਦੇ ਡਿਟੇਲਸ ਐਂਟਰ ਕੀਤੇ ਜਾਣਗੇ ਤੇ ਇਸ ਨੂੰ ਇੱਕ ਬਹੁਤ ਈਜ਼ੀ ਫਾਰਮ ਦੇ ਵਿੱਚ ਐਕਸੈਸ ਕੀਤਾ ਜਾ ਸਕਦਾ ਹੈ ਬੇਲ ਕੈਨਸਲੇਸ਼ਨ ਆਫ ਰਿਪੀਟ ਆਫੈਂਡਰਸ ਊਡ ਬੀ ਆ ਮੇਨ ਫਿਕ ਫੋਕਸ ਏਰੀਆਸ ਤੇ ਜਿਹੜੀ ਇਹਨਾਂ ਦੀ ਬੇਲ ਕੰਡੀਸ਼ਨ ਹੈਗੀ ਉਸ ਨੂੰ ਉਸ ਦੇ ਵਿੱਚ ਹੀ ਇਹ ਕੀਤਾ ਜਾਊਗਾ ਕਿ ਜੇ ਉਹ ਵਾਇਲੇਟ ਹੋਊਗੀ ਤੇ ਉਹਨਾਂ ਸੋ ਦੈਟ ਦੇ ਆਰ ਰੀਅਰੈਸਟਡ ਐਂਡ ਸੈਂਟ ਟੂ ਜੇਲ ਮਤਲਬ ਸਾਡਾ ਜਿਹੜਾ ਆਈਡੀਆ ਹੈਗਾ ਕਿ ਡਰਗ ਯੂਜ਼ਰ ਦੇ ਵਿੱਚੋਂ ਜਿਹੜੇ ਡਰਗ ਸਪਲਾਇਰ ਹੈ ਉਹਨਾਂ ਨੂੰ ਆਈਡੈਂਟੀਫਾਈ ਆਈਸੋਲੇਟ ਕੀਤਾ ਜਾ ਸਕੇ ਉਹਨਾਂ ਦੇ ਖਿਲਾਫ ਜਿਹੜੇ ਸਪਲਾਇਰ ਤੇ ਵੱਡੇ ਜਿਹੜੇ ਡਰਗ ਟਰੇਡਰਸ ਹੈ ਉਹਨਾਂ ਦੇ ਖਿਲਾਫ ਇਫੈਕਟਿਵ ਐਨਫੋਰਸਮੈਂਟ ਕੀਤਾ ਜਾਵੇ ਇੱਕ ਅਸੀਂ ਲੀਗਲੀ ਐਗਜ਼ਾਮਿਨ ਕਰ ਰਹੇ ਹੈਗੇ ਕਿ ਜਿਹੜੇ ਐਜ਼ ਅ ਬੇਲ ਕੰਡੀਸ਼ਨ ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਯੂਪੀਏ ਜਿਹੜੇ ਬੇਲਡ ਆਊਟ ਲੋਕਾਂ ਤੇ ਕੀਤਾ ਗਿਆ ਕਿ ਉਹਨਾਂ ਨੂੰ ਕੋਰਟ ਦੇ ਮਾਨਯੋਗ ਅਦਾਲਤਾਂ ਤੇ ਆਰਡਰ ਲੈ ਕੇ ਉਹਨਾਂ ਨੂੰ ਜੀਪੀਐਸ ਐਂਕਲਟਸ ਜਾਂ ਕੁਝ ਇਸ ਤਰ੍ਹਾਂ ਦੀ ਉਹਨਾਂ ਦੀ ਲੋਕੇਸ਼ਨ ਟਰੈਕਿੰਗ ਕੀਤੀ ਜਾ ਸਕੇ ਤੇ ਤਾਂਕਿ ਸੋ ਥੈਟ ਉਹਨਾਂ ਤੇ ਬੈਟਰ ਇੱਕ ਸਰਪਟ ਆਫ ਕੋਰਸ ਦਿਸ ਵੁੱਡ ਓਨਲੀ ਬੀ ਫਾਰ ਜਿਹੜੇ ਵੱਡੇ ਸਮਗਲਰ ਹੈਗੇ ਤੇ ਲਿਮਿਟਡ ਨੰਬਰ ਆਫ ਕੇਸਸ ਕੇਸ ਟੂ ਕੇਸ ਬੇਸਿਸ ਤੇ ਅਸੀਂ ਆਰਡਰਸ ਲਾਂਗੇ ਜੇਲਸ ਵਿਲ ਬੀ ਅ ਮੇਜਰ ਏਰੀਆ ਆਫ ਫੋਕਸ ਤੇ ਜੇਲ ਡਿਪਾਰਟਮੈਂਟ ਦੇ ਕੋਆਰਡੀਨੇਸ਼ਨ ਦੇ ਨਾਲ ਇਹਦੇ ਦੋ ਐਸਪੈਕਟਸ ਹੈਗੇ ਇੱਕ ਤੇ ਪੰਜਾਬ ਸਰਕਾਰ ਹੈ ਦਾ ਅਪਰੂਵਡ ਅ ਵੈਰੀ ਐਂਬੀਸ਼ੀਅਸ ਮਾਡਰਨਾਈਜੇਸ਼ਨ ਐਂਡ ਅਪਗ੍ਰੇਡੇਸ਼ਨ ਪ੍ਰੋਗਰਾਮ ਆਫ ਜੇਲਸ 500 ਕਰੋੜ ਦੀ ਇਨਵੈਸਟਮੈਂਟ ਜਿਹੜੀ ਉਹ ਗਵਰਨਮੈਂਟ ਵੱਲੋਂ ਕੀਤੀ ਜਾ ਰਹੀ ਹੈ ਇਨਫਰਾਸਟ੍ਰਕਚਰ ਇੰਪਰੂਵ ਕਰਨ ਲਈ 5G ਜੈਮਰਸ ਲਗਾਉਣ ਲਈ ਤੇ ਹੋਰ ਚੀਜ਼ਾਂ ਕਰਨ ਲਈ ਸੈਕੰਡ ਲੈਵਲ ਤੇ देयर इज ਜ਼ੀਰੋ ਟੋਲਰੈਂਸ ਟੁਵਰਡਸ ਕਨਾਈਵੈਂਸ ਬਾਈ ਜੇਲ ਅਫੀਸ਼ੀਅਲਸ ਔਰ ਪੁਲਿਸ ਅਫੀਸ਼ੀਅਲਸ ਔਰ ਐਨੀ ਅਦਰ ਗਵਰਨਮੈਂਟ ਅਫੀਸ਼ੀਅਲਸ ਇਨ ਦਾ ਡਰਗ ਟ੍ਰੇਡ ਸੋ ਜੋ ਵੀ ਡਰਗ ਟ੍ਰੇਡ ਦੇ ਵਿੱਚ ਇਨਵੋਲਵ ਹੋਊਗਾ ਉਸ ਨੂੰ ਐਜ਼ ਅ ਕ੍ਰਿਮੀਨਲ ਹੀ ਟ੍ਰੀਟ ਕੀਤਾ ਜਾਊਗਾ ਸੋ ਤਕਰੀਬਨ 250 ਕੇਸ ਇਹ ਮਾਨਯੋਗ ਹਾਈ ਕੋਰਟ ਵੀ ਇਸ ਨੂੰ ਮੋਨੀਟਰ ਕਰ ਰਿਹਾ ਹੈਗਾ ਤੇ ਅਸੀਂ ਐਡੀਜੀਪੀ ਰੈਂਕ ਦੇ ਅਫੀਸਰਸ ਹਰ ਰੇਂਜ ਨੂੰ ਇੱਕ ਇੱਕ ਐਡੀਜੀਪੀ ਰੈਂਕ ਦੇ ਸੀਨੀਅਰ ਅਫੀਸਰਸ ਜਿਹੜੇ ਹੈਗੇ ਉਸ ਦੇ ਐਨਡੀਪੀਐਸ ਐਕਟ ਕੇਸਿਸ ਦੇ ਵਿੱਚ ਜਿਨ੍ਹਾਂ ਦੇ ਵਿੱਚ ਜੇਲ ਅਫੀਸ਼ੀਅਲਸ ਦੀ ਜਾਂ ਪੁਲਿਸ ਅਫੀਸ਼ੀਅਲਸ ਦੀ ਕਨਾਈਵੈਂਸ ਹੈ ਉਹਨਾਂ ਨੂੰ ਸਪੈਸ਼ਲ ਤੌਰ ਤੇ ਮੋਨੀਟਰ ਕਰਨਗੇ ਜਿਹੜੇ ਡਰਗ ਹੌਟਸਪੌਟਸ ਹੈਗੇ ਉਹਨਾਂ ਤੇ ਸਾਡਾ ਸਪੈਸ਼ਲ ਫੋਕਸ ਹੋਊਗਾ ਇਹ ਡਰਗ ਹੌਟਸਪots ਤੇ ਐਨਫੋਰਸਮੈਂਟ ਵੀ ਇਫੈਕਟਿਵ ਤਰੀਕੇ ਨਾਲ ਕੀਤੀ ਜਾਊਗੀ ਕਿ ਜਿਹੜੇ ਉਹਨਾਂ ਦੇ ਡਰਗ ਯੂਜ਼ਰਸ ਜਿਹੜੇ ਰੀਹੈਬਿਲੀਟੇਟ ਜਿਹੜੇ ਕਰਨ ਲਈ ਇੱਕ ਵਿਸ਼ੇਸ਼ ਉਪਰਾਲਾ ਕੀਤਾ ਜਾਊਗਾ ਅਸੀਂ ਲੋਕਾਂ ਨੂੰ ਪੰਚਾਇਤਾਂ ਨੂੰ ਵਿਲੇਜ ਡਿਫੈਂਸ ਕਮੇਟੀਆਂ ਨੂੰ ਅਰਬਨ ਵਾਧ ਕਮੇਟੀਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਕਿ ਇਹ ਜਿਹੜੀ ਮੁਹਿੰਮ ਹੈਗੀ ਇਹ ਸਾਰਿਆਂ ਦੀ ਹੈਗੀ ਹਰ ਪੰਜਾਬੀ ਦੀ ਮੁਹਿੰਮ ਹੈ ਤਾਂ ਇਹ ਤਾਂ ਹੀ ਕਾਮਯਾਬ ਹੋ ਸਕਦੀ ਅਸੀਂ ਪੰਚਾਇਤਾਂ ਦੇ ਕੋਲ ਜਾਵਾਂਗੇ ਉਹਨਾਂ ਤੋਂ ਪੁੱਛਾਂਗੇ ਕਿ ਦੱਸੋ ਤੁਹਾਡੇ ਏਰੀਆ 'ਚ ਕਿਉਂਕਿ ਬਹੁਤ ਇਫੈਕਟਿਵ ਕੰਮ ਹੋਇਆ ਹੈ ਫਿਰ ਵੀ ਪਾਕਟਸ ਹੈਗੀਆਂ ਜਿੱਥੇ ਡਰੱਗਸ ਆਰ ਅਵੇਲੇਬਲ that a lot of availability has reduced ਸੋ ਅਸੀਂ ਲੋਕਾਂ ਤੋਂ ਪੁੱਛਾਂਗੇ ਤਾਂ ਹੀ ਹੈ ਜਿਹੜਾ ਸਾਡਾ ਸੇਫ ਪੰਜਾਬ ਜਿਹੜਾ ਚੈਟ ਬਾਕਸ ਹੈਗਾ ਇਸ ਤੇ ਟਿਪਸ ਆਉਂਦੀਆਂ ਉਸ ਨੂੰ ਅਸੀਂ ਬਹੁਤ ਸੀਰੀਅਸਲੀ ਲੈਂਦੇ ਹਾਂ ਤੇ ਪੰਚਾਇਤਾਂ ਨੂੰ ਨਾਲ ਲੈ ਕੇ ਅਸੀਂ ਉਹਨਾਂ ਨੂੰ ਤੋਂ ਪੁੱਛ ਕੇ ਕਾਰਵਾਈ ਇਸ ਜਿਹੜੀ ਜੰਗ ਨੂੰ ਯੁੱਧ ਨਸ਼ਿਆਂ ਵਿਰੁੱਧ ਨੂੰ ਅੱਗੇ ਵਧਾਵਾਂਗੇ ਸਿਰੇ ਤੱਕ ਲੈ ਕੇ ਜਾਵਾਂਗੇ ਇੱਕ ਸਾਡਾ ਲੋਕਾਂ ਦਾ ਦੇ ਨਾਲ ਜਵੇਂ ਅਸੀਂ ਇੱਕ 1 ਵਨ ਅਡਾਪਟ ਵਨ ਸਕੀਮ ਕਰ ਰਹੇ ਹਾਂ ਕਿ ਸਟਾਰਟਿੰਗ ਫਰੋਮ ਡੀਜੀਪੀ ਡਾਊਨਵਰਡਸ एवरीवन ਵੀ ਇਟ ਵਿਲ ਬੀ ਅ ਵੋਲੰਟਰੀ ਸਕੀਮ ਕਿ ਸਾਡੇ ਪੁਲਿਸ ਆਫੀਸਰਸ ਇੱਕ ਡਰਗ ਯੂਜ਼ਰ ਨੂੰ ਅਡਾਪਟ ਕਰਨ ਤੇ ਉਸ ਤੋਂ ਬਾਅਦ ਉਸ ਦੀ ਰੀਹੈਬਿਲੀਟੇਸ਼ਨ ਉਸ ਦੀ ਡੀ ਐਡਿਕਸ਼ਨ ਉਸ ਨਾਲ ਉਹਨੂੰ ਸੋਸਾਇਟੀ ਦੇ ਵਿੱਚ ਰੀਇਨਟੀਗ੍ਰੇਟ ਕਰਨ ਦੇ ਵਿੱਚ ਤੇ ਪੁਲਿਸ ਆਪਣਾ ਯੋਗਦਾਨ ਦੇਗੀ ਸੋ ਆਈ ਵਿਲ ਰਿਕਵੈਸਟ ਫਾਰ ਐਨੀ ਕੁਐਸ਼ਨ ਸਰ ਇੱਥੇ ਵੀ ਆਰੀ ਹੈਬ সেন্টਰਸ ਦੇ ਵਿੱਚ ਨਾ ਪੋਰੀਆ ਮਿਲਦੀ ਹੈ ਕਿ ਤੁਸੀਂ ਨਸ਼ਾ ਛੱਡਣਾ ਹੈ ਤੁਸੀਂ ਮੈਡੀਸਿਨ ਲੈ ਸਕਦੇ ਹੋ ਤਾਂ ਜਲੰਧਰ ਦੀ ਹੀ ਇੱਕ ਵੀਡੀਓ ਸਾਹਮਣੇ ਆਈ ਸੀ ਕਿ ਜਿੱਥੇ ਕੁਝ ਵਿਅਕਤੀਆਂ ਦੇ ਅੰਦਰ ਜਾਂਦੇ ਨੇ ਦਵਾਈ ਲੈ ਕੇ ਅੰਦਰੋਂ ਬਾਹਰ ਵੇਚ ਦਿੰਦੇ ਨੇ ਸੋ ਉਹਦੇ ਲਈ ਪੁਲਿਸ ਜਿਹੜਾ ਖਾਸ ਤੌਰ ਦੇ ਉੱਪਰ ਕੀ ਕਰ ਰਹੀ ਹੈ ਕਿ ਸੇਈ ਜਗ੍ਹਾ ਤੋਂ ਪਰੇ ਚੀਜ਼ ਦੇਖੀ ਜਾਂਦੀ ਹੈ ਜਲੰਧਰ ਦੀ ਪੂਰੀ ਮੀਡੀਆ ਇਸ ਨੂੰ ਜਾਣੋ ਹੈ ਨਹੀਂ ਮੈਡਮ ਤੁਹਾਡੀ ਗੱਲ ਠੀਕ ਹੈ ਦਿਸ ਦਿਸ ਇਜ਼ ਅ ਇਸ਼ੂ ਕਿਉਂਕਿ ਇਹ ਦੇਖੋ ਜਿਹੜੇ ਸਾਡੀ ਮੇਨ ਕੋਸ਼ਿਸ਼ ਹੈ ਕਿ ਜਿਵੇਂ ਔਰਟ ਸੈਂਟਰਾਂ ਤੇ 10 ਤੱਕ 10 ਲੱਖ 80 ਹਜ਼ਾਰ ਪਤੇ ਮ ਰਜਿਸਟਰਡ ਯੂਜ਼ਰ ਸਗੇ ਇਨਾਂ ਚੋਂ 300 ਤੋਂ 4 ਲੱਖ ਹੈਰੋਇਨ ਯੂਜ਼ਰ ਸਗੇ ਤੇ ਜਿਹੜਾ ਉਹਨਾਂ ਦਾ ਮੈਡੀਕਲ ਪ੍ਰੋਟੋਕਾਲ ਬਿ ਉਪਰੇ ਨਰਸਿੰ ਦਾ ਹੈਗਾ ਉਹ ਜਿਹੜਾ ਉਹਨਾਂ ਨੇ ਪਹਿਲੇ ਡਿਵਾਈਸ ਕੀਤਾ ਸੀਗਾ ਤੇ ਉਸ ਤੋਂ ਟੇਪਰ ਆਫ ਉਹ ਕਰ ਦਿੰਦੇ ਆ ਸੋ ਡਾਈਵਰਸ਼ਨ ਇਸ देयर ਵਾਟ ਆਈ ਵਾਸ ਸਟੋਡ ਇਨ ਤੱਕ ਅੱਜ ਦੀ ਮੀਟਿੰਗ ਚ ਵੀ ਡਿਸਕਸ ਹੋਇਆ ਕਿ ਵੀ ਜਵੇਂ ਉਹਨਾਂ ਨੂੰ ਹਫਤੇ ਦਾ ਕੋਟਾ ਦਿੱਤਾ ਜਾਂਦਾ ਹੈ ਸੋ ਕਈ ਸਜੈਸ਼ਨਸ ਆਏ ਕਿ ਤੁਸੀਂ ਉਸ ਨੂੰ ਰਿਡਿਊਸ ਕਰ ਦੋ 2 ਦਿਨ ਦਾ ਕਰ ਦੋ ਕਿਤੇ ਇਹ ਵੀ ਵੀਊ ਆਇਆ ਕਿ ਮੋਬਾਈਲ म इन दिस रिगार्ड अल्थ डिपार्टमेंट न टेकअप करा कि सो दैट इस तरह की जी घटना ज ना वापर अगेन इट्स अ वैलिड पॉइंट कि जब नॉट जस्ट शड्यूल ईवन सू पता ही है, है तो चीज़ें राजस्थानों तो भी आँदी हैं एम पी तो आंधी है इवन हीरोइन भावें पंजाब ट्रांजिट है इस तरह के बड़े इंस्टेंसिस हुए हैं किरोइन कि तो ट्रांजिट हुई है कई अभी व्डिया जार्मासूटल फैक्ट्री हैं बद्दी के देहरादून के डायवरशन फ्रॉम फार्मासूटिकल इंडस्ट्री सो एक लैवल तो बैटर इनफोर्समेंट तो जिते असी फरते हैं असं उन्होंच नंबर होर बैक ट्रैक करके वी ट्राई एंड रीच द सोर्स मेरे को सरदार कुलदी बैठे हैं ए एन टी एफ के मुखी इन्होंने तो बहुत अच्छे ए एन टी एफ ने इस तरह के कई ड्रग रैकेट्स बस्ट किए हैं थर्डली असं टेकअप करा कंसर्न स्टेट गौरमेंट के नाल अपनी स्टेट गौरमेंट के थ्रू कि उससे बेटर रेगुलेशन ਹੋਵੇ क्योंकि उस ਸੈਕਟਰ 'ਤੇ ਬੈਟਰ ਰੈਗੂਲੇਸ਼ਨ ਦੀ ਲੋੜ ਹੈ। ਬੜੀਆਂ ਦਵਾਈਆਂ ਦੀਆਂ ਦੁਕਾਨਾਂ ਹੌਲ ਸੇਲ ਦੀਆਂ ਲਗਾ ਲਓ ਬੜੀਆਂ ਬੜਾ ਦੇ ਕੁਝ ਹੋਈਆਂ ਉਹਨਾਂ ਦੇ ਵਿੱਚ ਅੱਜ ਵੀ ਮਾੜਾ ਮੁੱਦਾ ਜਦਾ ਕੋਈ ਦਵਾਈਆਂ ਰੋਸੀਆ ਦਿੱਤੀਆਂ ਜਾਂਦੀਆਂ ਕਦਾ ਹੈਲਥ ਡਿਪਾਰਟਮੈਂਟ ਨਾਲ ਕੋਆਰਡੀਨੇਸ਼ਨ ਹੁੰਦਾ ਬਟ ਉਹਦੇ ਉੱਪਰ ਆਈ ਥਿੰਕ ਕਿਉਂਕਿ ਇਹ ਜਿਹੜੀ ਬੇਸਿਕਲੀ ਜਿਵੇਂ ਅਸੀਂ ਡਰੱਗ ਪ੍ਰੋਬਲਮ ਦੀ ਗੱਲ ਕਰਦੇ ਆ ਇਹਦੇ ਤਿੰਨ ਪਾਰਟਸ ਹੋ ਗਏ ਇੱਕ ਤੇ ਕਿਵੇਂ ਹਾਰਡ ਡਰੱਗਸ ਜਿਹੜੇ ਹਰੋਇਨ ਦੂਜਾ ਪਾਰਟ ਹੈ ਫਾਰਮਾਸੋਟੀਕਲ ਡਰੱਗਸ ਜਿਹੜੇ ਇਹਨਾਂ ਨੇ ਕਹੇ ਉਹ ਡਾਈਵਰਟ ਹੋ ਰਹੇ ਤੀਜਾ ਸਿੰਥੈਟਿਕ ਡਰੱਗਸ ਹੈਗੇ ਸੋ ਇਸ ਸੈਕਟਰ ਦੇ ਵਿੱਚ ਕਿਉਂਕਿ ਕਈ ਕਈ ਜਿਹੜੀ ਡੋਮੇਨ ਹੈਲਥ ਡਿਪਾਰਟਮੈਂਟ ਦਾ ਕਿਤੇ ਜਿੱਥੇ ਤੇ ਐਨਡੀਪੀਐਸ ਐਕਟ ਆਂਦਾ ਉੱਥੇ ਪੁਲਿਸ ਡਿਪਾਰਟਮੈਂਟ ਤਾਂ ਹੁੰਦਾ ਤੇ ਇਸ ਨੂੰ ਜੁਆਇੰਟਲੀ ਅਸੀਂ ਇਹ ਗੈਪਸ ਜਿਹੜੇ ਹੈਗੇ ਇਹ ਥੀਸ ਗੈਪਸ ਆਰ ਥੇਰ ਸੋ ਵੀ ਵਿਲ ਫਿਲ देम ਅਪ

ਤੁਹਾਡੀ ਗੱਲ ਠੀਕ ਹੈ ਪਾਕਿਸਤਾਨ ਲਈ ਪੰਜਾਬ ਦੀ ਇੰਪੋਰਟੈਂਸ ਹੈ ਸੋ ਪਾਕਿਸਤਾਨ ਕੋਸ਼ਿਸ਼ ਕਰੂਗਾ ਬਟ ਇਸ ਦੇ ਵਿੱਚ ਪੰਜਾਬ ਪੁਲਿਸ ਨੇ ਬਹੁਤ ਹੀ ਸਰਗਰਮੀ ਨਾਲ ਐਕਟਿਵ ਹੋ ਕੇ ਅਸੀਂ ਕਈ ਮੋਡਿਊਲਸ ਬਸਟ ਕੀਤੇ ਅਸੀਂ ਟੋਟਲ 8 ਜਸੂਸ ਫੜੇ ਹਨ ਇਨਫੈਕਟ ਅੱਜ ਜਿਹੜੇ ਜਸਵੀਰ ਸਿੰਘ ਦੀ ਅਰੇਸਟ ਅੱਜ ਹੋਈ ਇਹ 8ਵੀਂ ਅਰੇਸਟ ਸੀ ਅਸੀਂ ਦੋ ਦੋ ਜਸੂਸ ਜਿਹੜੇ ਗੁਰਦਾਸਪੁਰ ਫੜੇ ਸੀਗੇ ਦੋ ਮਲੇਰਕੋਟਲਾ ਫੜੇ ਸੀ ਜਿਨ੍ਹਾਂ ਦੀ ਜਿਹੜੇ ਜਿਨ੍ਹਾਂ ਦੀ ਤਾਰਾ ਜੁੜਿਆ ਸੀ ਜਿਹੜੀ ਹਰਿਆਣਾ ਦੇ ਵਿੱਚ ਮੋਡਿਊਲ ਬਸਟ ਹੋਇਆ ਇੱਕ ਤਰਨ ਤਰਨ ਇੱਕ ਰੋਪੜ ਤੇ ਦੋ ਅਬਰ ਸਰਚ ਅਰੈਸਟ ਕੀਤੇ ਹੋ। ਦਿਸ ਇਜ਼ ਦਾ ਅਰੈਸਟ ਤੇ ਇਸ ਨੂੰ ਜਿਹੜੇ ਪਾਜ ਨੂੰ ਪੀਆਈਓ ਪਾਕ ਇੰਟੈਲੀਜੈਂਸ ਆਫੀਸਰ ਜਿਹੜਾ ਦਾਨਿਸ਼ ਸੀਗਾ ਅਹਿਸਾਨ ਔਰ ਰਹੀਮ ਜਿਹੜਾ ਪਰਸੋਨਾ ਨਾਨ ਗ੍ਰੈਟਾ ਹੋ ਗਿਆ ਉਸ ਦੇ ਨਾਲ ਇਹਦੇ ਕੰਟੈਕਸਟ ਮਿਲੇ ਆ ਇਸ ਵਿਅਕਤੀ ਦੇ ਜਸਵੀਰ ਦੇ ਤੇ ਸ਼ਕੀਰ ਰੰਧਾਵਾ ਜਿਹੜਾ ਪਾਕਿਸਤਾਨ ਬੈਠਾ ਹੈ ਤੇ ਤਕਰੀਬਨ 150 ਤੋਂ ਜ਼ਿਆਦਾ ਸਾਨੂੰ ਫੋਰੈਂਸਿਕਲੀ ਅਸੀਂ ਇਸ ਦੀ ਡਿਵਾਈਸ ਐਗਜ਼ਾਮਿਨ ਕਰ ਰਹੇ ਹਾਂ ਤੇ ਇੱਕ YouTube ਚੈਨਲ ਚਲਾਉਂਦਾ ਸੀ ਜਾਨ ਮਹਿਲ ਤੇ ਔਰ a ਮਿਲੀਅਨ ਫਾਲੋਅਰਸ ਵਰ ਥੇਰ ਔਨ YouTube ਸੋ ਮੈਨੂੰ ਲੱਗਦਾ ਇਸ ਤਰ੍ਹਾਂ ਦੇ ਲੋਕਾਂ ਨੂੰ ਪਾਕਿਸਤਾਨ ਦੀ ISI ਸਪੈਸ਼ਲੀ ਟਾਰਗੇਟ ਕਰ ਰਹੀ ਹੈ ਜਿਹੜੀ ਜੋਤੀ ਨਾਲ ਵੀ ਕੋਈ ਲਿੰਕ ਨਿਕਲ ਰਿਹਾ ਹੈ ਕਿ ਜਿਹੜੀ ਕੁਝ ਹੋਣੀ ਜਿਹੜੀ ਅਸੀਂ ਮਲੇਰ ਕੋਟਲਾ ਜਿਹੜਾ ਮੋਡਿਊਲ ਫੜਿਆ ਸੀ ਉਸ ਦਾ ਉਹਨਾਂ ਦਾ ਲਿੰਕ ਨਿਕਲਿਆ ਸੀ ਰੈਦਰ ਉਹ ਸਾਡਾ ਜੁਆਇੰਟ ਆਪਰੇਸ਼ਨ ਸੀਗਾ ਸੈਂਟਰਲ ਏਜੰਸੀ ਨਾਲ ਤੇ ਹਰਿਆਣਾ ਲਾਲ ਸੋ ਉਸ ਮੋਡਿਊਲ ਚ ਉਹ ਜਿਹੜੀ ਲੇਡੀ ਅਰੈਸਟ ਹੋਈ ਸੀ ਮਲੇਰ ਕੋਟਲਾ ਦੀ ਉਹ ਦਾਨਿਸ਼ ਆਪਰੇਟ ਕਰ ਰਿਹਾ ਸੀ

ਕਈ ਵਾਰੀ ਹੁੰਦਾ ਜਿਵੇਂ ਸਲੀਪਰ ਸੈੱਲ ਹੁੰਦੇ ਐ ਐਕਟਿਵ ਹੁੰਦੇ ਮੇਬੀ ਆਪਰੇਸ਼ਨ ਸਿੰਧੂ ਕਈ ਵਾਰੀ ਐ ਹੁੰਦਾ ਹੈ ਕਿ ðiਸ ਪੀਪਲ ਆਲਸੋ ਰਿਮੇਨ ਅੰਡਰ ਦਾ ਰੈਡਾਰ ਮਤਲਬ ਸਪੈਸ਼ਲੀ ਮਤਲਬ ਦੂਜੀ ਕੰਟਰੀਸ ਤੋਂ ਸਾਲੋ ਸਾਲ ਜਿਹੜੇ ਲੁਕੇ ਰਹਿੰਦੇ ਐ ਜਦੋਂ ਉਹਨਾਂ ਨੂੰ ਲੋਡ ਪਈ ਫਿਰ ਉਹ ਸਰਗਰਮ ਹੁੰਦੇ ਮਤਲਬ ਟੂ ਦਾ ਐਕਸਟੈਂਟ ਦੇ ਹੈਡ ਬਿਕਮ ਡੈਸਪਰੇਟ ਟੂ ðiਸ ਐਕਸਟੈਂਟ ਕਿ ਵੀ ਜਿਹੜੀ ਯੂਨਿਟਸ ਦੇ ਨੰਬਰ ਹੈਗੇ ਉਹੀ ਸਾਨੂੰ ਦੱਸ ਦੋ ਟੈਕ ਨੰਬਰਸ ਗੱਡੀਆਂ ਮੂਵ ਕਰ ਰਹੀਆਂ ਸੋ ਦੇ ਵੇਰ ਡੈਸਪਰੇਟ ਫਾਰ ਆਪਰੇਸ਼ਨਲ ਇਨਫੋਰਮੇਸ਼ਨ ਸੋ ਮੈਨੂੰ ਇਹ ਲੱਗਦਾ ਹੈ ਕਿ ਕੀ ਬਿਲਡਿੰਗ ਸੱਚਾ ਨੈਟਵਰਕ ਉਹਨਾਂ ਦੀ ਐਮਬੈਸੀ 'ਚ ਉਹਨਾਂ ਦਾ ਬੰਦਾ ਬੈਠਾ ਸੀਗਾ ਉਹਨੇ ਕਲਟੀਵੇਟ ਕੀਤਾ ਹੋਣਾ ਓਵਰ ਅ ਪੀਰੀਅਡ ਆਫ ਟਾਈਮ ਐਂਡ ਜਦੋਂ ਉਹਨਾਂ ਨੂੰ ਇਨਫੋਰਮੇਸ਼ਨ ਦੀ ਲੋਡ ਪਈ ਇਹਨਾਂ ਨੂੰ ਐਕਟੀਵੇਟ ਕਰਤਾ ਸੀ ਸਰ ਬਤਾਲੇ ਵਿੱਚ ਮੇਰੇ ਪੁਲਿਸ ਸਟੇਸ਼ਨ ਦੇ ਬੰਦੇ ਨੂੰ ਜਿਹੜੇ 10 ਪੰਜ ਨਾਮ ਨੇ ਉਹਨੇ ਪੁਲਿਸ ਤੇ ਹਮਲਾ ਕੀਤਾ ਹੈ ਅਗੇ ਤੁਹਾਨੂੰ ਕੀ ਪੱਜਾ ਦੇਖੋ ਜੀ ਮੈਂ ਮਤਲਬ ਮੈਨੂੰ ਐਗਜ਼ੈਕਟ ਮੈਂ ਜਿੱਥੇ ਵੀ ਆਵਰ ਐਸਐਸਪੀਜ਼ ਆਰ ਕੰਪੀਟੈਂਟ

और इसमें पठानकोट और गुरदासपुर के आधे डिस्ट्रिक्ट तक कैमरे लग चुके हैं और बाकी भी जिलों में लग रहे हैं बहुत जल्दी ये काम देखो जी वे आई फील वेरी स्ट्रॉन्गली ਬਟ ਇੱਕ ਬੰਦਾ ਅਮਰੀਕਾ ਬੈ ਕੇ ਸਾਡੀ ਸੋਸਾਇਟੀ ਨੂੰ ਡਿਵਾਈਡ ਕਰਨ ਦੀ ਕੋਸ਼ਿਸ਼ ਕਰ ਰਹਾ ਹੈ ਹੀ ਇਸ ਟ੍ਰਾਈਂਗ ਟੂ ਸਪਰੈਡ ਹੇਟਰੀਡ ਇਨ ਸੋਸਾਇਟੀ ਇਟਸ ਤੇ ਪੰਜਾਬ ਪੁਲਿਸ ਇਸ ਤਰ੍ਹਾਂ ਦੇ ਅਸੀਂ ਪ੍ਰੋਫੈਸ਼ਨਲੀ ਇਨਵੈਸਟਿਗੇਟ ਕਰਕੇ ਅਸੀਂ ਦੂਜੇ ਕੇਸਾਂ ਚ ਵੀ ਮੁਲਜ਼ਮ ਅਸੀਂ ਇਸ ਨੂੰ ਬਹੁਤ ਸੀਰੀਅਸਲੀ ਲੈਂਦੇ ਆ ਸੱਚ ਆਫੈਂਸਸ ਐਂਡ ਵੀ ਵਿਲ ਟ੍ਰੇਸ ਦਿਸ ਕੇਸ ਅਰਸਟ ਅਕਿਊਜ਼ ਐਂਡ ਇਨਸ਼ੋਰ ਦੈ ਆਰ ਸੈਂਟ ਫੋਰ ਟ੍ਰਾਇਲ ਐਂਡ ਦੇ ਆਰ ਕਨਵਿਕਟਡ ਇਨ ਦਿਸ ਮੈਟਰ doing the politics and all for the eso no no i think uh, this is a uh, we are professionals we can't comment on political statements but jehdi uh, saadi investigation hai jehdi hon tak aayi hai assi inna nu interrogate kita hai assi bande phade hain it's they have been produced in court so is tarah di koi gall nahi aayi hai eh basically gurpatwant pannu payment karke lokan nu bhuka ke hi it is orchestrated by gurpatwant pannu and terrorist ਇਹ ਜੇ ਮੇਰੇ ਖਿਆਲ ਤੋਂ ਆਈਐਸਆਈ ਦਾ ਏਜੰਡਾ ਹੈ ਜਿਹੜੀ ਏਜੰਸੀ ਇਸ ਨੂੰ ਅੰਜਾਮ ਦੇ ਰਹੀ ਹੈ ਉਹ ਪਾਕਿਸਤਾਨ ਦੀ ਏਜੰਸੀ ਹੈ ਪਾਕਿਸਤਾਨ ਦਾ ਏਜੰਡਾ ਹੈ ਕਿ ਡਿਵਾਈਡ ਕਰੋ ਇੰਡੀਆ ਨੂੰ ਡਿਵਾਈਡ ਕਰੋ ਪੰਜਾਬ ਦੇ ਵਿੱਚ ਰਾਕਟ ਲਾਂਚ ਹੋ ਰਹੇ ਸੀ ਅੱਜ ਯੂ ਆਰ ਰਾਈਟ ਮਤਲਬ ਥੋੜੀ ਜੀ ਯੂ ਕੈਨ ਸੇ ਐਸਕੇਲੇਸ਼ਨ ਜਿਹੜਾ ਜਿਹੜਾ ਮਤਲਬ ਪਹਿਲੇ ਵੀ ਪਹਿਲੇ ਸ਼ੂਟ ਆਊਟ ਗੋਲੀ ਮਾਰਦੇ ਸੀ ਗ੍ਰੇਨੇਡ ਸਿੱਟੇ सो बट असी वो पूरी कॉन्सपेरेसी फॉयल करती मतलब दिस इंडिकेट्स द डेस्पेरेशन ऑफ पाकिस्तान एंड आईएसआई जी वो उन्हें बेसिकली मतलब हूँ पाकिस्तान पी आई आर डायरेक्टली कंट्रोलिंग बट रिंदा का नैटवर्क यूज हो जी जी

इनफॉरमे बेस्ड ही है मान लो इनफॉर्मेशन आगे जी वैसे जीरो जमें कुछ हिमाचल रोडवेज बसा इतने अटैकस हुए उससे अवाई की जितने नशा आंदा है अब वन इज जनरल चैकिंग हाँ जनरल चैकिंग होंगी दूजी जे स्पेसिफिक कोई इंटेलीजेंस बेस्ड है उस पर

ਡਰਾਗੀ ਯੂਜ਼ਰਸ ਉਨਾ ਨੂੰ ਡੀ ਐਡਿਕਸ਼ਨ ਵੱਲ ਰੀ ਹੈਬਿਲਿਟੇਸ਼ਨ ਐਂਡ ਰੀ ਇੰਟੀਗ੍ਰੇਸ਼ਨ ਟੂ ਸੋਸਾਇਟੀ ਪਿਛੇ ਅਸੀਂ ਇੰਫਕ ਕਾਫੀ ਜਿਵੇਂ ਵਨ ਸੱਚ ਹੌਟਸਟਾਪ ਹੌਟਸਪੌਟ ਵਾਸ ਦਿਸ ਨੋਆ ਵਿਲੇਜ ਇਨ ਨਵਾਸ਼ਹਿਰ ਸੋ ਉਥੇ ਕਾਫੀ ਕੰਮ ਮਤਲਬ ਪੁਲਿਸ ਨੇ ਵੀ ਕੀਤਾ ਦੂਜੇ ਡਿਪਾਰਟਮੈਂਟ ਨੇ ਸਾਂਝੇ ਤੌਰ ਤੇ ਲੋਕਾਂ ਨੇ ਬੜੀ ਮਿਹਨਤ ਕੀਤੀ ਸੋ ਬੱਚੋਂ ਕੀ ਉਹ ਪਿੰਡ ਖੁੰ ਪਸਰੀ ਹੋ ਜਿਵੇਂ ਗੰਨਾ ਪਿੰਡ ਸਲੌਰ ਦੇ ਵਿੱਚ

ਤੇ ਵੀ ਵਿਲ ਮੇਨਟੇਨ ਸਟੇਟ ਸੇਫ ਐਂਡ ਸਿਕਿਉਰ ਐਂਡ ਕੋਈ ਅਨਟੂਰਡ ਇਨਸੀਡੈਂਟ ਅਸੀਂ ਨਹੀਂ ਹੁੰਦਾ। ਇੱਕ ਤਰੀਕਾ ਦੇਖਿਆ ਜਾਂਦਾ ਜੋ ਵੀ ਇਹ ਗੱਜੂ ਵਾਲਾ ਜੁਗਾਸ ਆਸਾ ਤਾਂ ਕੋਈ ਨਾ ਕੋਈ ਰੈਗਿਸਟ੍ਰੇਸ਼ਨ ਹੋ ਜਾਂਦਾ ਹੈ। ਵਾਪਸ ਲੜਾਈ ਹੋ ਜਾਂਦੀ। ਦੇਖੋ ਜੀ ਇੱਕ ਤੇ ਉਸ ਤੋਂ ਪਹਿਲੇ ਹਮੇਸ਼ਾ ਪਾਕਿਸਤਾਨ ਦੀ ਕੋਸ਼ਿਸ਼ ਹੁੰਦੀ ਹੈ ਕਿ ਇਸ ਇਸ ਵੀਕ ਦੇ ਵਿੱਚ ਡਿਸਟਰਬੈਂਸਸ ਕਰਨ ਕਿਤੇ ਅਫਰਾ ਤਫਰੀ ਕਰਨ ਸੋ ਇੱਕ ਤੇ ਉਹ ਅਸੀਂ ਪ੍ਰੀ ਅਰੇਂਜਮੈਂਟਸ ਕਰ ਲਵਾਂ। 올 ਓਵਰ ਦਾ ਸਟੇਟ ਅਸੀਂ ਇੱਕ ਹਾਈ ਸਟੇਟ ਆਫ ਅਲਰਟ ਇਸ देयर। वी आर चैकिंग वहीकल्स वी आरटेनिंगके पैट्रोलिंग अभी कर रहे हैं दैट इज़ वन पार्ट ऑफ दूजा होंगे एक्चुअल सिक्योरिंग दरबार साहब अमृतसर सो भी अगर सो वी आर रेडी फॉर ऑल हाँ जी मैं अगेन उस पर मैं ज़्यादा कमेंट नहीं कर सकता बट हां ਅਸੀਂ ਮਤਲਬ ਉਸ ਕੰਟਿੰਜੈਂਸੀ ਨੂੰ ਦੇਖਦੇ ਹੋਏ ਅਸੀਂ ਐਕਸਟਰਾ ਡਿਪਲॉयਮੈਂਟ ਕਰਾਂਗੇ ਸਾਡੀ ਕੋਸ਼ਿਸ਼ ਹੋਊਗੀ ਕਿ ਮਤਲਬ ਕਿਉਂਕਿ ਇਹ ਧਾਰਮਿਕ ਮਸਲਾ ਹੈ ਸਿੱਧੇ ਤੌਰ ਤੇ ਸਾਡਾ ਕੋਈ ਰੋਲ ਨਹੀਂ ਹੈ ਬਟ ਪੁਲਿਸ ਦੀ ਐਡਵਾਈਸ ਚਾਹੀ ਹੋਗੀ ਕਿ ਪੀਸ ਐਂਡ ਲਾਅ ਐਂਡ ਆਰਡਰ ਸ਼ੁੱਪੀ। थैंक यू वेरी मच। थैंक यू सर।